ਜਦੋਂ ਇਸ ਮੁਲਕ ਦੀ ਵੰਡ ਹੋ ਰਹੀ ਸੀ 1947 ਦੇ ਵਿੱਚ, 1947 ਦੀ ਰਾਤ, ਤਾਂ ਇੱਕ ਕਮਰੇ ਦੇ ਵਿੱਚ ਮੁਹੰਮਦ ਜਿਨਾਹ, ਮਹਾਤਮਾ ਗਾਂਧੀ ਤੇ ਡਾਕਟਰ ਭੀਮ ਰਾਓ ਅੰਬੇਦਕਰ ਸੀ। ਜਦੋਂ ਰਾਤ ਦਾ ਸਮਾਂ ਜ਼ਿਆਦਾ ਬੀਤਿਆ, ਮੁਹੰਮਦ ਜਿਨਾਹ, ਮਹਾਤਮਾ ਗਾਂਧੀ ਸੌਂ ਗਏ ਤੇ ਬਾਬਾ ਭੀਮ ਰਾਓ ਅੰਬੇਦਕਰ ਜਾਗਦੇ ਰਹੇ। ਕਹਿੰਦੇ ਜਦੋਂ ਮਹਾਤਮਾ ਗਾਂਧੀ ਦੀ ਅੱਖ ਖੁੱਲ੍ਹੀ ਤਾਂ ਮੁਹੰਮਦ ਜਿਨਾਹ ਦੀ ਵੀ ਅੱਖ ਖੁੱਲ੍ਹੀ, ਤਾਂ ਉਹਨਾਂ ਨੇ ਬਾਬਾ ਸਾਹਿਬ ਨੂੰ ਇੱਕ ਸਵਾਲ ਕੀਤਾ ਕਿ ਇੰਨੀ ਰਾਤ ਪੈ ਗਈ, ਤੁਸੀਂ ਜਾਗ ਕਿਉਂ ਰਹੇ ਹੋ? ਤਾਂ ਬਾਬਾ ਸਾਹਿਬ ਦਾ ਉਹ ਜਵਾਬ ਜਿਹੜਾ ਅੱਜ ਦੀ ਇਸ ਨੌਜਵਾਨ ਪੀੜ੍ਹੀ ਦੇ ਉੱਤੇ ਜਾਂ ਅੱਜ ਦੇ ਯੁੱਗ ਦੇ ਉੱਤੇ ਪੂਰਾ ਢੁਕਵਾਂ ਹੈ। ਉਹਨਾਂ ਨੇ ਕਿਹਾ ਕਿ ਮੈਂ ਇਸ ਲਈ ਜਾਗ ਰਿਹਾ ਵਾਂ ਕਿ ਮੇਰੀ ਕੌਮ ਸੁੱਤੀ ਪਈ ਆ। ਜਿੰਨਾ ਚਿਰ ਮੇਰੀ ਕੌਮ ਨਹੀਂ ਜਾਗਦੀ, ਮੈਂ ਇਸੇ ਤਰੀਕੇ ਦੇ ਨਾਲ ਜਾਗਦਾ ਰਹੂੰਗਾ। ਇਹ ਉਹਨਾਂ ਨੇ ਇਹ ਵੀ ਗੱਲ ਆਖੀ ਕਿ ਮੈਂ ਜਿਸ ਲੋਕਾਂ ਦੇ ਵਿੱਚ ਜੰਮਿਆ ਹਾਂ, ਜਿਸ ਸ਼੍ਰੇਣੀ ਦੇ ਵਿੱਚ ਜੰਮਿਆ ਹਾਂ, ਜੇ ਇਸ ਸ਼੍ਰੇਣੀ ਨੂੰ ਮੈਂ ਉਹਨਾਂ ਦੇ ਬਣਦੇ ਹੱਕ ਨਾ ਦਵਾ ਸਕਿਆ ਤਾਂ ਮੈਂ ਆਪਣੇ ਆਪ ਨੂੰ ਗੋਲੀ ਮਾਰ ਕੇ ਖਤਮ ਕਰ ਲਵਾਂਗਾ। ਬਾਬਾ ਸਾਹਿਬ ਅਕਸਰ ਇਹ ਗੱਲ ਆਖਿਆ ਕਰਦੇ ਸੀ ਕਿ ਮੈਂ ਜਿਸ ਅਛੂਤ ਪਰਿਵਾਰ ਦੇ ਵਿੱਚ ਪੈਦਾ ਹੋਇਆ, ਜਿਹੜੀ ਅਛੂਤ ਸ਼੍ਰੇਣੀ ਦੇ ਵਿੱਚ ਪੈਦਾ ਹੋਇਆ ਵਾਂ, ਮੇਰੀਆਂ ਅੱਜ ਦੀਆਂ ਜੋ ਵੀ ਪ੍ਰਾਪਤੀਆਂ ਨੇ ਉਹ ਆਪਣੀ ਬਿਰਾਦਰੀ ਕਰਕੇ ਨੇ। ਸੋ ਬਾਬਾ ਭੀਮ ਰਾਓ ਅੰਬੇਦਕਰ ਨੇ ਬਹੁਤ ਵੱਡਾ ਸੰਘਰਸ਼ ਸਾਡੇ ਲੋਕਾਂ ਵਾਸਤੇ ਕੀਤਾ ਤੇ ਸਾਡੇ ਉਹ ਲੋਕ ਬਦਲੇ ਵਿੱਚ ਬਾਬਾ ਭੀਮ ਰਾਓ ਅੰਬੇਦਕਰ ਨੂੰ ਵੀ ਭੁੱਲ ਚੁੱਕੇ ਨੇ ਤੇ ਉਹਨਾਂ ਵੱਲੋਂ ਲਿਖੇ ਸੰਵਿਧਾਨ ਦੀਆਂ ਤਾਕਤਾਂ ਨੂੰ ਵੀ ਭੁੱਲ ਚੁੱਕੇ ਨੇ। ਸੋ ਬਾਬਾ ਭੀਮ ਰਾਓ ਅੰਬੇਦਕਰ ਨੇ ਸੰਵਿਧਾਨ ਦੇ ਵਿੱਚ ਸਾਨੂੰ ਫਰੀਡਮ ਆਫ ਸਪੀਚ ਦਾ ਹੱਕ ਲੈ ਕੇ ਦਿੱਤਾ, ਜਿਹਨੂੰ ਪੰਜਾਬੀ ਦੇ ਵਿੱਚ ਕਹਿ ਦਿੰਦੇ ਆ ਕਿ ਬੋਲਣ ਦੀ ਆਜ਼ਾਦੀ। ਅੱਜ ਮੇਰੇ ਵਰਗੇ ਲੋਕ ਜਿਹੜੇ ਫੇਸਬੁੱਕ, ਯੂਟਿਊਬ, ਇੰਸਟਾ ਦੇ ਉੱਤੇ ਲਗਾਤਾਰ ਕਿਸੇ ਦੀ ਵੀ ਖਿਲਾਫਤ ਕਰਦੇ ਆ ਤਰਕ ਦੇ ਆਧਾਰ ਦੇ ਉੱਤੇ, ਤੱਥਾਂ ਦੇ ਆਧਾਰ ਦੇ ਉੱਤੇ, ਇਹ ਸਿਰਫ ਬਾਬਾ ਸਾਹਿਬ ਦੀ ਬਦੌਲਤ ਆ। ਜੇ ਸੰਵਿਧਾਨ ਦੇ ਵਿੱਚ ਫਰੀਡਮ ਆਫ ਸਪੀਚ ਨਾ ਹੁੰਦੀ ਤਾਂ ਸਾਡੇ ਸੰਘ ਘੋਟੇ ਜਾ ਚੁੱਕੇ ਸੀ, ਸਾਡੇ ਸੰਘ ਬੰਦ ਕਰ ਦਿੱਤੇ ਜਾਣੇ ਸੀ। ਸੋ ਅਜਿਹੀਆਂ ਤਾਕਤਾਂ ਨੂੰ ਆਓ ਦੋਸਤੋ, ਪੰਜਾਬ ਦੀ ਤਰੱਕੀ ਵਾਸਤੇ ਬਖਸ਼ੀਏ, ਇਸ ਭਾਰਤ ਮੁਲਕ ਦੀ ਤਰੱਕੀ ਵਾਸਤੇ ਵਰਤੀਏ। ਸੋ ਆਓ ਅਸੀਂ ਬਾਬਾ ਸਾਹਿਬ ਦੇ ਪਰਿਨਿਰਮਾਣ ਦਿਵਸ ਦੇ ਉੱਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਜੈ ਭੀਮ, ਜੈ ਭਾਰਤ, ਜੈ ਮੂਲ ਨਿਵਾਸੀ।